ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਦਿਨ ਹੈਗਾ ਜੀ ਬੁੱਧਵਾਰ ਦਾ, ਛੱਬੀ ਫਰਵਰੀ, ਤੇ ਇੱਥੇ ਲੱਗੀ ਹੋਈ ਸੀਗੀ ਮੈਂ ਕੱਪੜੇ ਧੋਣ। ਸਵੇਰ ਦਾ ਟਾਈਮ ਸੀਗਾ ਇਹ, ਇਹ ਸਵੇਰ ਦੇ ਹੋਏ ਸੀਗੇ ਬਸ ਸਾਢੇ ਅੱਠ ਪੌਣੇ ਨੌ ਦਾ ਟਾਈਮ ਹੋਊਗਾ। ਤੇ ਇਹ ਮੈਂ ਕੁਛ ਮਸ਼ੀਨ ਵਾਲੇ ਕੱਪੜੇ ਧੋ ਲਏ ਸੀਗੇ, ਸੁਕਾ ਲਏ ਸੀਗੇ ਧੋ ਕੇ। ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਹੱਥਾਂ ਵਾਲੇ ਕੱਪੜੇ ਧੋਣ, ਜਿਹੜੇ ਆਪਣੇ ਨਵੇਂ ਕੱਪੜੇ ਸੀਗੇ ਹੱਥਾਂ ਨਾਲ ਧੋਣ ਵਾਲੇ, ਜ਼ਿਆਦਾ ਆਪਣੇ ਇਹਦੇ ਵਰਕ ਵਾਲੇ ਸੂਟ ਸੀਗੇ, ਉਹ ਧੋਂਦੀ ਸੀਗੀ ਮੈਂ ਹੱਥਾਂ ਨਾਲ। ਤੇ ਟੂਟੀ ਆਈ ਹੋਈ ਸੀਗੀ, ਤਾਂ ਕਰਕੇ ਫਿਰ ਮੈਨੂੰ ਲਾਹਾ ਹੋ ਗਿਆ ਵੀ ਪਾਣੀ ਖੁੱਲ੍ਹੇ ਪਾਣੀ 'ਚ ਧੋ ਲਈਏ। ਟੱਬ ਭਰਿਆ ਹੋਇਆ ਸੀ ਪਾਣੀ ਦਾ ਅਤੇ ਵਧੀਆ ਸਰਫ ਨਿਕਲ ਜਾਂਦੀ ਹੈ ਫਿਰ ਥੋੜ੍ਹੀ ਥੋੜ੍ਹੀ ਸਰਫ ਪਾ ਕੇ ਬਸ, ਮੈਲ ਤਾਂ ਕਿਹੜੀ ਹੁੰਦੀ ਹੈਗੀ। ਕੁਛ ਕੱਪੜੇ ਆਪਾਂ ਧੋਤੇ ਵੀ ਨਹੀਂ ਹੈਗੇ, ਜਿਹੜੇ ਜਮੀ ਥੋੜ੍ਹਾ ਥੋੜ੍ਹਾ ਟਾਈਮ ਹੀ ਪਾਏ ਸੀਗੇ, ਜ਼ਿਆਦਾ ਮਹਿੰਗੇ ਸੂਟ ਉਹ ਆਪਾਂ ਇਸ ਤਰ੍ਹਾਂ ਹੀ ਰੱਖਤੇ ਸੀਗੇ ਧੁੱਪ ਲਵਾ ਕੇ। ਅਤੇ ਕੁਛ ਆਪਾਂ ਧੋਤੇ, ਫਿਰ ਵੀ ਧੋਣ ਵਾਲਾ ਢੇਰ ਲੱਗ ਗਿਆ ਸੀਗਾ, ਕਿਉਂਕਿ ਦਿਨ ਵੱਧ ਸੀਗੇ ਨਾ, ਅੱਠ ਦਿਨ ਪਾਈ ਗਏ ਸੀ ਲੀੜਾ ਕੱਪੜਾ। ਚਾਰਾਂ ਜਣਿਆਂ ਦੇ ਕੱਪੜੇ ਹੋ ਗਏ, ਬਾਕੀ ਛੇ ਛੇ ਸੱਤ ਸੱਤ ਸੂਟ ਹੋ ਗਏ ਚਾਰਾਂ ਜਣਿਆਂ ਦੇ, ਦੇਖ ਲਓ ਕਿੰਨੇ ਹੋ ਗਏ ਫਿਰ। ਬਾਕੀ ਇੱਕ ਅੱਧੀ ਕੋਟੀ ਜਾਕਟ ਵੀ ਹੋ ਗਈ ਸੀ ਵਿੱਚ। ਵੈਸੇ ਠੰਡ ਤਾਂ ਉਦੋਂ ਨਹੀਂ ਸੀਗੀ, ਪਰ ਮੌਸਮ ਵਿੱਚ ਦੀ ਖਰਾਬ ਜਿਹਾ ਹੋ ਗਿਆ ਸੀਗਾ, ਤਾਂ ਕਰਕੇ ਕੋਟੀ ਵੀ ਪਾਉਣੀ ਪੈ ਗਈ ਸੀ। ਅਤੇ ਇੱਥੇ ਮੈਂ ਪਹਿਲਾਂ ਥੋੜ੍ਹੇ ਕੱਪੜੇ ਲੈ ਕੇ ਬੈਠੀ ਸੀਗੀ। ਮੈਨੂੰ ਐ ਸੀ ਵੀ ਚੱਲ ਸਾਰੇ ਕਾਹਨੂੰ ਗਿੱਲੇ ਜਿਹੇ ਕਰਨੇ, ਮੌਸਮ ਵੀ ਖਰਾਬ ਹੈ ਨਾ ਕਈ ਦਿਨ ਤੋਂ, ਤਾਂ ਕਰਕੇ ਵੀ ਚੱਲ ਮੈਂ ਥੋੜ੍ਹੇ ਧੋ ਲੂੰ। ਬਸ ਫਿਰ ਮੇਰਾ ਮੂਡ ਜਿਹਾ ਬਣਿਆ, ਮੈਂ ਹੋਰ ਚੱਕ ਲਈ। ਬਾਹਰ ਸਾਰੇ ਆਪਾਂ ਮੰਜੇ 'ਤੇ ਧਰੇ ਹੋਏ ਸੀ ਕੱਢ ਕੇ ਕੱਪੜੇ। ਅਤੇ ਕੁਛ ਮੈਂ ਕੱਪੜੇ ਇੱਕ ਦਿਨ ਪਹਿਲਾਂ ਧੋਤੇ ਸੀਗੇ, ਉਸ ਦਿਨ ਆਪਾਂ ਵੀਡੀਓ ਨਹੀਂ ਬਣਾਈ ਹੈਗੀ। ਥੋੜ੍ਹੇ ਜਿਹੇ ਧੋਤੇ ਸੀ ਉਹ ਤਾਂ ਫਿਰ ਮੈਂ ਨਾ ਕੁਛ ਹਰਮਨ ਬਿਮਾਰ ਹੋ ਗਈ, ਚੱਕ ਕੇ ਰੱਖਤੇ, ਫਿਰ ਮੈਨੂੰ ਹੋਰ ਕੰਮ ਵੀ ਕਰਨਾ ਸੀ, ਮੈਂ ਜੀ ਨਾ ਕਰਿਆ ਫਿਰ ਮੇਰਾ। ਬਸ ਕੁਛ ਨਾ ਜਦੋਂ ਆਪਾਂ ਇੰਨੇ ਦਿਨਾਂ ਤੋਂ ਘਰੇ ਆਈਏ, ਫਿਰ ਕੰਮ ਜਿਹਨੂੰ ਮਸਾਂ ਹੀ ਮੂਡ ਜਿਹਾ ਬਣਦਾ ਹੈਗਾ, ਹੌਲੀ ਹੌਲੀ ਮਸਾਂ ਸੈਟਿੰਗ ਜਿਹੀ ਹੋਈ ਹੈਗੀ। ਕੱਪੜਿਆਂ ਨੂੰ ਦੇਖ ਕੇ ਬਸ ਹਨੇਰੀ ਜਿਹੀ ਆਈ ਜਾਂਦੀ ਸੀਗੀ ਵੀ ਇੰਨੇ ਕੱਪੜੇ ਪਏ ਨੇ। ਦੋ ਦਿਨਾਂ 'ਚ ਕੱਪੜੇ ਨਿਬੇੜੇ ਨੇ ਧੋਣ ਵਾਲੇ, ਵਿੱਚ ਦੀ ਇੱਕ ਦਿਨ ਧੋਤੇ ਨਹੀਂ ਹੈਗੇ। ਫਿਰ ਹਰਮਨ ਠੀਕ ਥੋੜ੍ਹੀ ਜਿਹੀ ਠੀਕ ਹੋਈ, ਫਿਰ ਫਿਰ ਮੈਂ ਧੋਤੇ ਅਤੇ ਥੋੜ੍ਹੇ ਥੋੜ੍ਹੇ ਕਰਕੇ ਨਿਬੇੜੇ ਬਸ। ਬਸ ਇਹਨਾਂ 'ਚ ਮੈਲ ਤਾਂ ਕਿਹੜੀ ਹੁੰਦੀ ਹੈ, ਥੋੜ੍ਹਾ ਥੋੜ੍ਹਾ ਪਾਣੀ ਕੱਢਣ ਵਾਲਾ ਹੀ ਸੀਗਾ। ਅਤੇ ਇੱਧਰ ਜੋਤ ਨਾ ਮੈਂ ਰੋਟੀ ਨੂੰ ਕਾਹਲ ਕਰੀ ਜਾਂਦਾ ਸੀ, ਤਾਂ ਕਰਕੇ ਪਿੱਛੇ ਕਲਿੱਪ 'ਚ ਮਸ਼ੀਨ ਕੋਲੇ ਵੀ ਖੜ੍ਹਾ ਸੀ ਮੇਰੇ ਕੋਲੇ। ਕਹਿੰਦਾ ਸੀ ਨਾਲੇ ਮੇਰਾ ਸਿਰ ਵਾਹ ਕੇ ਪਟਕਾ ਬੰਨ੍ਹ ਦੇ ਮੰਮੀ, ਮੈਂ ਕਬੱਡੀ ਖੇਡਣ ਜਾਣਾ ਹੈਗਾ, ਨਾਲੇ ਰੋਟੀ ਬਣਾ ਲਾ। ਅਤੇ ਮੈਂ ਕਿਹਾ ਮੈਨੂੰ ਹੁਣ ਧੋ ਦੇਣ ਦੇ, ਮੈਂ ਕੱਲ੍ਹ ਅੱਧੇ ਚੱਕ ਕੇ ਰੱਖ ਤੇ ਵੀ ਐ ਨਹੀਂ ਫਿਰ ਧੋਤੇ ਜਾਣੇ। ਹਰਮਨ ਕਰਕੇ ਔਖਾ ਹੋ ਰਿਹਾ ਸੀਗਾ ਬਸ, ਨਹੀਂ ਤਾਂ ਫਿਰ ਅੱਧਾ ਕੰਮ ਉਹ ਸੰਭਾਲ ਲੈਂਦੀ, ਉਹ ਪਈ ਸੀਗੀ। ਮੈਂ ਕਿਹਾ ਵੀ ਇੱਕ ਤਾਂ ਝੜ ਹੋਇਆ ਪਿਆ ਵੀ ਧੋ ਦੇਣ ਦਿਓ ਮੈਨੂੰ ਸਾਰੇ। ਮੌਸਮ ਠੀਕ ਲੱਗ ਰਿਹਾ ਸੀਗਾ ਥੋੜ੍ਹਾ ਜਿਹਾ ਬੁੱਧਵਾਰ ਵਾਲੇ ਦਿਨ, ਮੈਂ ਕਿਹਾ ਚੱਲ ਸੁੱਕ ਜਾਣਗੇ ਵੀ ਧੋ ਦੇਣ ਦੇ ਮੈਨੂੰ। ਅਤੇ ਕਣੀ ਕਣਾਮਣ ਜਿਹਾ ਰਹਿੰਦਾ ਗਾ, ਤਾਂ ਕਰਕੇ ਫਿਰ ਨਵੇਂ ਕੱਪੜਿਆਂ ਦਾ ਔਖਾ ਹੋ ਜਾਂਦਾ। ਅਤੇ ਇੱਥੇ ਬਹੁਤ ਸਾਰੇ ਕੱਪੜੇ ਧੋਤੇ ਸੀ ਮੈਂ, ਤਾਂ ਕਰਕੇ ਬਸ ਇਹੀ ਲਾਲਚ ਸੀ ਮੈਨੂੰ ਟੂਟੀ ਕਰਕੇ, ਨਹੀਂ ਤਾਂ ਆਪਾਂ ਦਿਨੇ ਰੋਟੀ ਬਣਾ ਕੇ ਵੀ ਧੋ ਲੈਂਦੇ। ਪਹਿਲਾਂ ਮੱਝਾਂ ਵਾਲਾ ਫਰਸ਼ ਧੋਤਾ ਮੈਂ, ਜ਼ਿਆਦਾ ਖਰਾਬ ਜਿਹਾ ਕਰਿਆ ਪਿਆ ਸੀ ਮੱਝਾਂ ਨੇ। ਮੈਂ ਚੱਲ ਲੱਗਦੇ ਹੱਥੋਂ ਵੀ ਧੋ ਦਿਆਂ ਹੁਣ। ਕੁਛ ਨਾ ਬਸ ਥਕਾਵਟ ਜਿਹੀ ਨਹੀਂ ਉਤਰੀ ਹੈਗੀ ਵਿਆਹ ਦੀ, ਥਕਾਵਟ ਜਿਹੀ ਹੋਈ ਪਈ ਸੀਗੀ। ਕਰੋ ਤਾਂ ਆਪਾਂ ਇੱਕ ਦਿਨ ਵਗ ਜਾਈਏ ਨਾ ਤਾਂ ਵੀ ਐਂ ਜਿਹੀ ਹੋ ਜਾਂਦਾ ਗਾ, ਕੰਮ ਨੂੰ ਜੀਅ ਨਹੀਂ ਕਰਦਾ ਹੁੰਦਾ ਆ ਕੇ। ਸਾਨੂੰ ਤਾਂ ਫਿਰ ਹਫ਼ਤਾ ਹੋ ਗਿਆ ਸੀ। ਚਲੋ ਇੰਨਾ ਸ਼ੁਕਰ ਸਾਡਾ ਵੀ ਘਰ ਦਾ ਨਹੀਂ ਬਾਹਲਾ ਖਰਾਬ ਜਿਹਾ ਹੋਇਆ ਹੈਗਾ ਕੰਮ। ਮੇਰੀ ਨਣਦ ਆਈ ਹੋਈ ਸੀਗੀ ਅਤੇ ਉਹ ਸੰਭਾਲੀ ਗਈ ਘਰ, ਨਹੀਂ ਫਿਰ ਝਾੜੂ ਪੋਚੇ ਬਿਨਾਂ ਵੀ ਘਰ ਜ਼ਿਆਦਾ ਖਰਾਬ ਹੋ ਜਾਂਦਾ ਹੈਗਾ। ਕੱਪੜੇ ਸੀਗੇ ਸਾਡੇ ਕੋਲ ਧੋਣ ਵਾਲੇ, ਕੱਪੜਿਆਂ ਦੀ ਕੰਮ ਵੱਡਾ ਸੀਗਾ। ਵਿਆਹ 'ਚ ਤਾਂ ਆਪਾਂ ਬਸ ਪਾਈ ਜਾਂਦੇ ਹੈਗੇ ਕੱਪੜਾ ਹੈ ਨਾ, ਅਤੇ ਵਿਆਹ ਤੋਂ ਬਾਅਦ ਇੱਕ ਅਤੇ ਵਿਆਹ ਤੋਂ ਬਾਅਦ ਇਹ ਕੱਪੜੇ ਲੀੜਾ ਬਹੁਤ ਔਖਾ ਹੋ ਜਾਂਦਾ ਸਾਂਭਣਾ। ਮੇਰੀ ਨਣਦ ਤਾਂ ਉਸੇ ਦਿਨ ਹੀ ਵਗ ਗਈ ਸੀਗੀ, ਆ ਕੇ ਉਹਦੇ ਡੈਡੀ ਛੱਡਿਆ ਸੀਗਾ ਉਹਨੂੰ। ਬਣ ਗਈ। ਕੀ ਲਿਆ ਮੈਂ, ਹੋਰ ਕੀ ਖਾਓਗੇ ਨਾਲ? ਆਹੀ ਲਿਆ ਮੈਂ ਲੱਡੂ ਤੇ ਸਾਗ ਖਪਾਏ ਜੇ। ਕਾ ਲਿਆਉਣਾ ਰਸਗੁੱਲਾ ਇੱਕ ਅੱਧਾ? ਲੋ ਜੀ, ਚਾਹ ਬਣਾ ਲਈ ਆਪਾਂ, ਕਰਤਾ ਡੱਬਾ ਵਿਹਲਾ। ਗੁਲਾਬ ਜਾਮਣਾ ਤਾਂ ਖਾ ਗਈ, ਰਸਗੁੱਲੇ ਹੀ ਰਹਿ ਗਏ ਦੋ ਕੁ ਪਿਆ, ਪਰ ਇਹ ਤਾਂ ਡੱਬਾ ਭਰੇ ਵਰਗਾ। ਹਰਮਨ ਤੂੰ ਖਾ ਰਹਿੰਦੀ ਆ, ਹਰਮਨ ਰਸਗੁੱਲੇ ਵੱਧ ਖਾ ਕੇ ਖੁਸ਼, ਬਿਮਾਰ ਹੋ ਗਈ ਹੈ ਵਿਚਾਰੀ।
ਲੋ ਜੀ, ਪੀਂਦੇ ਦੁਪਹਿਰ ਵਾਲੀ ਚਾਹ, ਪੀ ਲਓ ਤੁਸੀਂ ਵੀ, ਆ ਜਾਓ। ਮਹਿੰਦੀ ਵੀ ਉਤਰ ਗਈ, ਕਾਲੀ ਕਾਲੀ ਜਿਹੀ ਹੋ ਗਈ, ਪਤਾ ਨਹੀਂ ਕਿਵੇਂ ਪੁੱਠੇ ਪਾਸੇ ਜੰਮੇ ਉਤਰ ਗਈ। ਲਓ ਜੀ, ਤੁਸੀਂ ਵੀ ਪੀ ਲਓ ਚਾਹ, ਖਾ ਲਓ ਭਾਜੀ ਮਠਾਈ। ਲਓ ਭੁਜੀਆ ਤਾਂ ਖਾ ਗਏ ਸਾਰਾ, ਥੋੜ੍ਹੀ ਲਿਆਏ ਸੀ ਭੁਜੀਆ। ਲੈ ਆਹ ਆ ਬਥੇਰਾ ਪਿਆ ਮਾਲ ਵਾਧੂ ਸਮਾਨ, ਖਾ ਲਓ।
ਆ ਇਹਦੇ ਇੱਥੇ ਆ ਇਹਦੇ ਮੱਖੀਆਂ ਆਉਣਗੀਆਂ। ਆ ਰਸਗੁੱਲੇ ਛੋਟੇ ਛੋਟੇ ਨੇ।
ਇਹ ਦੂਜੇ ਡੱਬੇ ਵਾਲੇ ਨੇ ਜਿਹੜੇ ਉੱਥੋਂ ਦੀਪੀ ਦੇ ਸਹੁਰਿਆਂ ਤੋਂ ਆਏ ਸੀ, ਉਹ ਡੱਬੇ ਸੀ। ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਮੌਸਮ ਬਹੁਤ ਖਰਾਬ ਹੋਇਆ ਪਿਆ ਹੈਗਾ ਅੱਜ। ਤੇ ਅੱਜ ਆਪਾਂ ਧੋਤੇ ਕੱਪੜੇ ਤੇ ਫਿਰ ਮੈਂ ਕੱਪੜੇ ਕੁੱਪੜੇ ਧੋ ਕੇ ਪੈ ਗਈ ਸੀਗੀ, ਦੋ ਢਾਈ ਘੰਟੇ ਸੁੱਤੀ ਰਹੀ, ਸਾਰੇ ਸੌਂ ਗਏ ਸੀ ਨਾ। ਵਿਆਹ ਦਾ ਥਕੇਵਾਂ ਜਿਹਾ ਲਿਆ ਹੀ ਨਹੀਂ ਹੈਗਾ, ਕਿਉਂ ਵਿਆਹ 'ਚ ਵੀ ਦਿਨ ਵੱਧ ਲੱਗ ਗਏ ਸਾਨੂੰ ਤੇ ਸੁੱਤਾ ਜਾਂਦਾ ਨਹੀਂ ਸੀਗਾ। ਬਾਰਾਂ ਇੱਕ ਵੱਜ ਜਾਂਦਾ ਸੀ ਰੋਜ਼ ਹੀ ਪੈਣ ਨੂੰ, ਉਸ ਤੋਂ ਬਾਅਦ ਨੀਂਦ ਨਹੀਂ ਆਉਂਦੀ ਸੀ, ਦੋ ਘੰਟੇ ਸੌਂਦੇ ਸੀ ਬਸ। ਤੇ ਸਾਨੂੰ ਦੋ ਦਿਨ ਹੋ ਗਏ ਘਰੇ ਆਇਆਂ ਨੂੰ, ਹਜੇ ਵੀ ਨੀਂਦ ਨਹੀਂ ਪੂਰੀ ਹੋਈ ਹੈਗੀ, ਨੀਂਦ ਹੀ ਆਈ ਜਾਂਦੀ ਰਹਿੰਦੀ ਆ। ਤੇ ਅੱਜ ਕੱਪੜੇ ਧੋਤੇ, ਕੱਲ੍ਹ ਧੋਤੇ, ਕੱਲ੍ਹ ਮੈਂ ਥੋੜ੍ਹੀ ਧੋ ਕੇ ਹਟ ਗਈ ਸੀਗੀ, ਹਰਮਨ ਨੂੰ ਬੁਖਾਰ ਜਿਹਾ ਹੋ ਗਿਆ, ਮੈਨੂੰ ਬਾਕੀ ਕੰਮ ਵੀ ਕਰਨਾ ਪਿਆ, ਫਿਰ ਮੈਂ ਚੱਕ ਕੇ ਰੱਖਤੇ ਅੱਧੇ ਕੱਪੜੇ, ਧੋਤੇ ਨਹੀਂ ਹੈਗੇ। ਅੱਜ ਸਾਰੇ ਧੋਤੇ। ਮੈਂ ਚੱਲ ਜਿੰਨਾ ਚਿਰ ਧੋਂਦੇ ਨਹੀਂ ਉਨਾ ਚਿਰ ਵੀ ਇਹ ਆਹ ਨਹੀਂ ਕਰਦੇ, ਉਨਾ ਚਿਰ ਸਾਂਭ ਸਾਂਭਦੇ ਨਹੀਂ ਹੈਗੇ। ਦੋ ਕੁ ਵਜੇ ਮੈਂ ਨਾ ਉੱਠ ਕੇ ਜਦੋਂ ਬੱਦਲਵਾਈ ਹੋ ਗਈ, ਫਿਰ ਮੈਨੂੰ ਜਾਗ ਜਿਹੀ ਆ ਗਈ, ਕਣੀਆਂ ਆਉਣ ਵਾਲੀਆਂ ਹੋ ਰਹੀਆਂ ਸੀ, ਹੁਣ ਤਾਂ ਪੈ ਕੇ ਹਟ ਗਈਆਂ। ਫਿਰ ਮੈਂ ਉੱਪਰੋਂ ਕੱਪੜੇ ਲਾਹ ਕੇ ਲਈ ਸਾਰੇ ਤੇ ਤੈਹਾਂ ਲਾਈਆਂ। ਆਹ ਪਏ ਨੇ ਇੰਨੇ ਤੇ ਤਿੰਨ ਲਾਈਨਾਂ ਲਾਈਆਂ ਪਈਆਂ ਨੇਗੀਆਂ ਤਹਿ ਲਾ ਕੇ। ਤੇ ਅੱਜ ਧੋਤੇ ਸੀ ਸਾਰੇ ਮੈਂ, ਕੁਛ ਮਸ਼ੀਨ ਵਾਲੇ, ਕੁਛ ਹੱਥਾਂ ਵਾਲੇ, ਤੇ ਹੁਣ ਤੈਹਾਂ ਲਾਈਆਂ ਨੇ। ਕੁਛ ਇਹ ਪਏ ਨੇਗੇ ਜਿਹੜੇ ਆਪਾਂ ਕੱਲ੍ਹ ਧੋਤੇ ਸੀ, ਇਹ ਹਜੇ ਇੱਥੇ ਹੀ ਰੱਖੇ ਪਏ ਨੇਗੇ ਤੈਹਾਂ ਮਾਰ ਕੇ। ਹਰਮਨ ਫੋਨ ਬੰਦ ਕਰ। ਤੇ ਫਿਰ ਹੁਣ ਅਸੀਂ ਨਾ ਹਰਮਨ ਨੂੰ ਠੀਕ ਜੀ ਹੋ ਗਈ ਜਦੋਂ, ਅੱਜ ਤਾਂ ਹਜੇ ਹੋਰ ਪਏ ਰਹਿਣ ਦੇ, ਦੂਸਰੇ ਵੀ ਅੰਦਰ ਰੱਖ ਦਿੰਦੇ ਚੱਕ ਕੇ। ਤੇ ਆ ਵੀ ਮੈਂ ਚੱਕ ਕੇ ਅੰਦਰ ਹੀ ਰੱਖ ਦਿੰਦੀ ਹਾਂ, ਫਿਰ ਸਾਂਭਾਂਗੇ ਦੋਨੇ ਮਾਵਾਂ ਧੀਆਂ ਲੱਗ ਕੇ। ਜੋਤ ਦੇ ਤੇ ਡੈਡੀ ਦੇ ਅੱਡ ਸਾਂਭਾਂਗੇ ਤੇ ਨਵੇਂ ਅੱਡ, ਜ਼ਿਆਦਾ ਨਵੇਂ ਅੱਡ ਸਾਂਭਾਂਗੇ, ਬਸ ਅੱਡੋ ਅੱਡ ਸਾਰੇ ਸਾਂਭ ਦਾਂਗੇ। ਕੱਪੜੇ ਦਾ ਸਾਂਭਣ ਦਾ, ਧੋਣ ਦਾ ਬਹੁਤ ਵੱਡਾ ਕੰਮ ਹੋ ਜਾਂਦਾ ਗਾ। ਤੇ ਵੈਸੇ ਇੱਕ ਦੋ ਤਾਂ ਸੂਟ ਅਸੀਂ ਜਿਹੜੀ ਲੋੜ ਪੈ ਜਾਂਦੀ ਸੀ ਅਸੀਂ ਧੋ ਲਏ ਸੀ ਉੱਥੇ ਵੀ, ਪਰ ਉੱਥੇ ਧੋਣ ਵਾਲਾ ਫਿਰ ਇਹਨਾਂ 'ਚ ਹੈ ਨਹੀਂ ਸੀ ਕੋਈ, ਬਾਅਦ 'ਚ ਹੀ ਪਤਾ ਲੱਗਦਾ, ਉੱਥੇ ਕਿੱਥੇ ਪਤਾ ਲੱਗਦਾ ਹੈ ਨਾ। ਬਾਕੀ ਅਗਲੇ ਦਾ ਕੰਮ ਧੰਦਾ ਕਰਦੇ ਸੀਗੇ, ਆਪਦੇ ਕੱਪੜੇ ਧੋਣ ਦਾ ਤਾਂ ਕਿੱਥੇ ਟਾਈਮ ਸੀ। ਜਾਗੋ ਤੋਂ ਲੈ ਕੇ ਉਹਨਾਂ ਦੇ ਵੀ ਕੱਪੜੇ ਧੋਤੇ ਨਹੀਂ ਗਏ ਉਸ ਤੋਂ ਬਾਅਦ ਤਾਂ, ਪਹਿਲਾਂ ਅਸੀਂ ਧੋ ਦਿੰਦੀਆਂ ਸੀਗੀਆਂ ਰੋਜ਼ ਹੀ।
ਕੁਛ ਪ੍ਰੋਗਰਾਮ ਲੰਬਾ ਸੀਗਾ, ਚਲੋ ਵਧੀਆ ਨਿਬੜ ਗਿਆ। ਰੌਲੇ ਗੋਲੇ ਤੋਂ ਐਂ ਡਰ ਸੀਗਾ ਵੀ ਜਿਵੇਂ ਲੰਬਾ ਪ੍ਰੋਗਰਾਮ ਆ, ਹਫ਼ਤੇ ਦਾ ਸੀ, ਅੱਠ ਦਿਨਾਂ ਦਾ, ਅਤੇ ਵਧੀਆ ਨਿਬੜ ਗਿਆ ਰੌਲੇ ਰੱਪੇ ਤੋਂ। ਚਲੋ ਜੀ, ਅੱਜ ਦੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਬਸ ਹੋਰ ਕੋਈ ਬਲੌਗ ਬਣਾਉਣ ਦਾ ਨਾ ਕੋਈ ਮੂਡ ਜਿਹਾ ਹੀ ਨਹੀਂ ਬਣਦਾ ਹਜੇ, ਕਿੰਨੇ ਦਿਨ ਹੋ ਗਏ ਵਿਆਹ ਦੇ ਬਲੌਗ ਪਾਉਂਦਿਆਂ ਨੂੰ, ਤਾਂ ਕਰਕੇ। ਅਤੇ ਇਸ ਤੋਂ ਪਿਛਲੇ ਬਲੌਗ 'ਚ ਆਪਾਂ ਆਨੰਦ ਕਾਰਜ 'ਤੇ ਇਸ ਦੀ ਵੀਡੀਓ ਪਾਈ ਹੈਗੀ ਆਪਣਾ ਬਾਰ ਰੋਕਣ ਦੀ। ਬਸ ਬਾਕੀ ਤਾਂ ਅਸੀਂ ਸਾਰੇ ਇਸ ਕਾਸੇ ਦੀ ਵੀਡੀਓ ਬਣਾਈ ਹੈ, ਪਰ ਜਦੋਂ ਆਪਣੀ ਭਾਣਜੀ ਮੇਰੀ ਤੁਰੀ ਹੈਗੀ ਹੈ ਨਾ, ਵਿਦਾ ਹੋਈ ਹੈ, ਉਦੋਂ ਆਪਾਂ ਤੋਂ ਕੋਈ ਵੀਡੀਓ ਨਹੀਂ ਬਣੀ, ਕਿਸੇ ਤੋਂ ਵੀ ਨਹੀਂ ਬਣੀ, ਕਿਉਂ ਸਾਰੇ ਇਮੋਸ਼ਨਲ ਹੋ ਗਏ, ਸਾਰਿਆਂ ਦਾ ਬੁਰਾ ਹਾਲ ਸੀਗਾ, ਤਾਂ ਕਰਕੇ ਵੀਡੀਓ ਨਹੀਂ ਬਣੀ। ਚਲ ਨਹੀਂ ਉਹ ਵੀ ਐਡ ਹੋ ਜਾਂਦੀ ਵਿੱਚ। ਬਸ ਜੀ, ਜਿੱਥੇ ਤੱਕ ਸਾਥੋਂ ਬਣੀ ਵਧੀਆ ਬਣਾਈਆਂ ਅਸੀਂ। ਅਤੇ ਕੁਛ ਆਪ ਸੀਗੇ ਨਾ, ਐਂ ਕਰਕੇ ਵੀ ਆਪ ਹੀ ਤਾਂ ਪ੍ਰੋਗਰਾਮ 'ਚ ਮੇਨ ਸੀਗੀ, ਕੰਮ ਧੰਦਾ ਕਰਨਾ ਹੁੰਦਾ ਸੀ। ਬਾਕੀ ਆਪਾਂ ਬਗਾਨੇ ਵਿਆਹ 'ਚ ਤਾਂ ਵੀਡੀਓ ਵੂਡੀਓ ਬਣਾ ਲੈਂਦੇ ਹਾਂ ਹੈ ਨਾ, ਮੈਥੋਂ ਤਾਂ ਜਮੀ ਨਹੀਂ ਸੀ ਬਣਦੀ। ਇਹ ਹਰਮਨ ਨੂੰ ਹੀ ਦਿੱਤੀ ਹੋਈ ਸੀ ਬਸ ਵਿਆਹ 'ਚ ਤਾਂ ਆਪਾਂ ਡਿਊਟੀ, ਇਹੀ ਐਡੀਟਿੰਗ ਕਰਦੀ ਸੀ, ਇਹੀ ਵੀਡੀਓ ਬਣਾਉਂਦੀ ਸੀ, ਬਸ ਅਪਲੋਡ ਮੇਰੇ ਫੋਨ 'ਤੇ ਕਰ ਦਿੰਦੀ ਸੀਗੀ। ਅਤੇ ਚਲੋ ਜੀ, ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਵੀਡੀਓ ਚੰਗੀ ਲੱਗੀ ਲਾਇਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਆਪਣੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।